ਗਵਾਲਿਆਂ ਦੀ ਰਿਹਾਇਸ਼ ਲਈ ਬਣਾਏ ਕਮਰਿਆਂ ਦਾ ਉਦਘਾਟਨ ਹੰਸਾਲੀ ਵਾਲੇ ਬਾਬਾ ਜੀ ਨੇ ਹਰੇ ਚਾਰੇ ਦਾ ਕੇਕ ਕੱਟ ਕੇ ਕੀਤਾ। ਗਊ ਸੇਵਾ ਸਮਿਤੀ ਅਮਲੋਹ ਵੱਲੋਂ ਇਸ ਮੌਕੇ ਸਮਿਤੀ ਦੇ ਪ੍ਰਧਾਨ ਭੂਸ਼ਣ ਸੂਦ, ਉਹਨਾਂ ਦੱਸਿਆ ਕਿ ਸ਼ਹਿਰ ਦੇ ਦਾਨੀ ਪੁਰਸ਼ਾਂ, ਧਾਰਮਿਕ ਅਤੇ ਸਮਾਜਿਕ ਸੰਸਥਾਵਾਂ ਦੇ ਸਹਿਯੋਗ ਨਾਲ ਗਊਸ਼ਾਲਾ ਵਿੱਚ ਗਵਾਲਿਆਂ ਦੀ ਰਿਹਾਇਸ਼ ਲਈ ਕਮਰਿਆਂ ਦੀ ਉਸਾਰੀ ਕੀਤੀ ਗਈ ਹੈ, ਜਿਸ ਦਾ ਉਦਘਾਟਨ 15 ਅਗਸਤ ਨੂੰ ਸੰਤ ਬਾਬਾ ਪਰਮਜੀਤ ਸਿੰਘ ਹੰਸਾਲੀ ਵਾਲਿਆਂ ਨੇ ਕੀਤਾ। ਉਹਨਾਂ ਦੱਸਿਆ ਕਿ ਸਮਾਗਮ ਵਿੱਚ ਜੋਤੀ ਪ੍ਰਚੰਡ, ਐਡਵੋਕੇਟ ਸੁਨੀਲ ਗਰਗ ਅਤੇ ਐਡਵੋਕੇਟ ਗੋਪਾਲ ਕ੍ਰਿਸ਼ਨ ਗਰਗ ਨੇ ਕੀਤੀ। ਉਹਨਾਂ ਦੱਸਿਆ ਕਿ ਅਤੁੱਟ ਭੰਡਾਰਾ ਵਰਤੇਗਾ। ਸ਼ਰਧਾਲੂਆਂ ਨੇ ਪ੍ਰੋਗਰਾਮ ਵਿੱਚ ਵੱਧ ਚੜ੍ਹ ਕੇ ਸ਼ਮੂਲੀਅਤ ਕੀਤੀ।
ਅੱਜ ਦੇ ਦਿਨ ਤੇ ਸਭ ਤੋਂ ਪਹਿਲਾਂ ਤੇ ਮੈਂ ਸਾਰੇ ਦੇਸ਼ ਵਾਸੀਆਂ ਨੂੰ ਇਸ ਸ਼ੁਭ ਦਿਹਾੜੇ ਦੀ ਲੱਖ ਲੱਖ ਵਧਾਈ ਦਿੰਦਾ। ਅੱਜ ਅਸੀਂ ਉਹਨਾਂ ਸ਼ਹੀਦਾਂ ਨੂੰ ਯਾਦ ਕਰਦੇ ਹਾਂ, ਜਿਨ੍ਹਾਂ ਸ਼ਹੀਦਾਂ ਦੇ ਬਲੀਦਾਨਾਂ ਦੇ ਸਦਕਾ, ਜਿਨ੍ਹਾਂ ਦੇ ਖੂਨ ਦੇ ਸਦਕਾ ਅਸੀਂ ਅੱਜ ਇਹ ਆਜ਼ਾਦੀ ਮਾਣ ਰਹੇ ਹਾਂ। ਅੱਜ ਅਸੀਂ ਆਪਣੇ ਮਹਿਬੂਬ ਲੀਡਰ, ਸਾਡੇ ਮਾਨਯੋਗ ਪੂਰਵ ਕੈਬਨਿਟ ਮੰਤਰੀ ਡਾਕਟਰ ਰਾਜ ਕੁਮਾਰ ਵੇਰਕਾ ਜੀ ਦੇ ਨੇਤਰਤਵ 'ਚ ਅਸੀਂ ਇੰਡੀਆ ਗੇਟ ਦੇ ਸਾਹਮਣੇ ਅੱਜ ਇਸ ਜਸ਼ਨ ਨੂੰ ਮਨਾਇਆ ਹੈ ਔਰ ਆਪਣੇ ਸ਼ਹੀਦਾਂ ਨੂੰ ਯਾਦ ਕੀਤਾ ਹੈ ਔਰ ਸਾਰੇ ਦੇਸ਼ ਵਾਸੀਆਂ ਨੂੰ ਇਹਦੇ ਬਾਰੇ ਬਹੁਤ ਬਹੁਤ ਮੁਬਾਰਕਬਾਦ ਦਿੱਤੀ ਹੈ। ਧੰਨਵਾਦ, ਜੈ ਹਿੰਦ।
ਜੀ ਡਾਕਟਰ ਸਾਹਿਬ, ਅੱਜ ਸੁਤੰਤਰਤਾ ਦਿਵਸ ਹੈ, ਅੱਜ ਕੀ ਕਹਿਣਾ ਚਾਹੋਗੇ ਜੀ ਅੱਜ?
ਬਈ ਅੱਜ ਦੇਸ਼ ਆਪਣਾ ਆਜ਼ਾਦੀ ਦਾ 79ਵਾਂ ਵਰ੍ਹਾ ਮਨਾ ਰਿਹਾ ਹੈ ਔਰ ਅੱਜ ਦੇਸ਼ ਵਿਦੇਸ਼ ਦੇ ਵਿੱਚ ਭਾਰਤ ਦਾ ਝੰਡਾ ਬੁਲੰਦ ਹੋ ਰਿਹਾ ਹੈ। ਮੈਂ ਧੰਨਵਾਦ ਕਰਦਾ ਹਾਂ ਉਹਨਾਂ ਪਰਵਾਨਿਆਂ ਨੂੰ, ਉਹ ਸਰਹੱਦ ਤੇ ਬੈਠੇ ਸੂਰਮਿਆਂ ਨੂੰ, ਜਿਨ੍ਹਾਂ ਦੀ ਬਦੌਲਤ ਉਹ ਸਰਹੱਦਾਂ ਤੇ ਰੱਖਿਆ ਕਰਦੇ ਹੈ ਤੇ ਅਸੀਂ ਸੁੱਖ ਦਾ ਸਾਹ ਲੈਂਦੇ ਹਾਂ, ਅਸੀਂ ਸੁੱਖ ਦੀ ਨੀਂਦ ਸੌਂਦੇ ਹਾਂ। ਇਹ ਤਿਰੰਗਾ ਜਿਹੜਾ ਹੈ, ਇਹ ਉਹਨਾਂ ਸ਼ਹੀਦਾਂ ਨੂੰ, ਉਹਨਾਂ ਯੋਧਿਆਂ ਨੂੰ ਇਹ ਜਿਹੜਾ ਹੈ ਪ੍ਰਤੀਕ ਹੈ। ਅੱਜ ਸਾਰੇ ਉਹਨੂੰ ਲਹਿਰਾਉਣ ਵਾਸਤੇ ਆਏ ਆ। ਇਹ ਝੰਡਾ ਹਮੇਸ਼ਾ ਝੂਲਦਾ ਰਹੇ, ਇਹ ਝੰਡਾ ਹਮੇਸ਼ਾ ਲਹਿਰਾਂਦਾ ਰਹੇ ਔਰ ਸਾਡੇ ਸਾਹਮਣੇ ਜਿਨ੍ਹਾਂ ਲੜਾਈਆਂ ਲੜੀਆਂ ਵਿੱਚ ਔਰ ਜਿਨ੍ਹਾਂ ਨੇ ਕੁਰਬਾਨੀਆਂ ਦਿੱਤੀਆਂ, ਉਹ ਅੱਜ ਸੂਰਮੇ ਸਾਡੇ ਨਾਲ ਹੈ। ਮੈਂ ਇਹਨਾਂ ਨੂੰ ਸਲਾਮ ਕਰਦਾ ਔਰ ਇਹਨਾਂ ਨੂੰ ਝੁੱਕ ਕੇ ਪ੍ਰਣਾਮ ਕਰਦਾ।
ਹਾਂਜੀ।